ਸਮਰਾਲਾ ਦੀ ਨਵੀਂ ਦਾਣਾ ਮੰਡੀ ਦੇ ਅੰਦਰ ਦਰਖਤ ਤੇ ਗਲਫਾਹ ਲੈ ਕੇ ਇੱਕ ਵਿਅਕਤੀ ਨੇ ਆਤਮ ਹੱਤਿਆ ਕਰ ਲਈ ਮ੍ਰਿਤਕ ਦੀ ਪਹਿਚਾਨ ਰਾਮ ਦੁਲਾਰਾ ਉਮਰ 40 ਸਾਲ ਹਾਲ ਨਿਵਾਸੀ ਪਿੰਡ ਓਟਾਲਾ ਹੋਈ ਜਦੋਂ ਸਵੇਰੇ ਕਰੀਬ 9 ਵਜੇ ਮਾਰਕੀਟ ਕਮੇਟੀ ਸਮਰਾਲਾ ਦੇ ਕਰਮਚਾਰੀ ਨੇ ਦਾਣਾ ਮੰਡੀ ਦੇ ਅੰਦਰ ਦਰਖਤ ਤੇ ਗਲਫਾਹ ਲੈ ਆਤਮ ਹੱਤਿਆ ਕੀਤੀ ਵਿਅਕਤੀ ਦੀ ਲਾਸ਼ ਦੇਖੀ ਤਾਂ ਇਸ ਦੀ ਸੂਚਨਾ ਤੁਰੰਤ ਸਮਰਾਲਾ ਪੁਲਿਸ ਨੂੰ ਦਿੱਤੀ ਸਮਰਾਲਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਮਰਾਲਾ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਮੇਰਾ ਨਾਮ ਹੈ ਮੇਰਾ ਨਾਮ ਲਫੀਸ ਆ ਕੀ ਨਾਮ ਹੈ ਨਾ ਰਗੜੇ ਆਰਾਮਦਲਾ ਰਾਹੀ ਆਪਣੇ ਕੀ ਲੱਗਦੇ ਸੀ ਮੇਰੇ ਮਾਮਾ ਨੇ ਜੀ ਕਿ ਗੱਲ ਵੀ ਗੱਲ ਕੀ ਗੱਲ ਹੀ ਵਾ ਸ਼ਾਮ ਨੂੰ ਕਹਿੰਦਾ ਪੈਸੇ ਦੇ ਦਵਾਈ ਲੈ ਕੇ ਆਉਣੀ ਹੈ ਖਾਂਸੀ ਸੀ ਇਹਨਾਂ ਟੀਵੀ ਕਰਕੇ ਦਵਾਈ ਚੱਲਦੀ ਹੈ ਪਹਿਲਾਂ ਹੀ ਅੱਛਾ ਜੀ ਕਿਸੇ ਕੋਈ ਦੋਸਤ ਮਿੱਤਰ ਮੈਂ ਕਹਾ ਦਰਾਇਆ ਜਾ ਕੇ ਦਵਾਈ ਲੈ ਲਈ ਅੱਛਾ ਅਸੀਂ ਚਲੋ ਪੈਸੇ ਦੇ ਦੇ ਨੂੰ ਆ ਗਿਆ ਰਾਤ ਕਹਿੰਦਾ ਉੱਠੀ ਰਹੂੰਗਾ ਕੱਲੂ ਲਵਾਉਂਗਾ ਜੀ ਬਸ ਸੋਵੇ ਹੁਣ ਫੋਨ ਆ ਗਿਆ ਕਹਿੰਦੇ ਵਿਆਹ ਹੋ ਰਿਹਾ ਪਿੰਡ ਕਿਹੜਾ ਨੇ ਇਹਦਾ ਪਿੰਡ ਹੀ ਰੁੜਕੀ ਗੱਲਾਂ ਨੇ ਇਹ ਕਿ ਮੇਰੇ ਸਾਡੇ ਕੋਲੇ ਰਹਿੰਦਾ ਸੀ ਮੇਰਾ ਮਾਮਾ ਜੀ ਫੋਟਾਲਾ ਪਿੰਡ ਆਈ ਆਪਣਾ ਕੀ ਦੇ ਨਾਲ ਆਏ ਨੇ ਤੁਸੀਂ ਕਹ ਰਹੇ ਹੋ ਕਿ ਦੋਸਤ ਨਾਲ ਕਹਿੰਦੇ ਨਹੀਂ ਕੋਈ ਦੋਸਤ ਨਾਲ ਸੰਤ ਪਤਨੀ ਹੋਣ ਜਸਟ ਫੋਨ ਹੀ ਆਈ ਆਪਾਂ ਦਾ ਜੀ ਤੁਹਾਨੂੰ ਕਦੋਂ ਕੋ ਪਤਾ ਲੱਗਿਆ ਉਹਨਾਂ ਨੂੰ ਹੋਣੀ ਬਸ ਕੰਟੇ ਕੱਪਲੇ ਹੀ ਪਤਾ ਲੱਗਿਆ ਕਿ ਕਹਿੰਦੇ ਵੀ ਸੁਇਸਾਈਡ ਕਰ ਲਏ ਜੀ ਉਹਨਾਂ ਨੇ ਘਰੋਂ ਕਦਕਦੇ ਆਏ ਹੋਏ ਨੇ ਕਰੋ ਕੱਲ ਇਹਦੇ 4 ਵਜੇ ਤੇ ਆਏ ਨੇ ਜੀ ਕੱਲ ਤੁਸੀਂ ਪਤਾ ਨਹੀਂ ਕੀਤਾ ਵੀ ਕਿੱਥੇ ਗਏ ਨੇ ਕੱਲ ਫੋਨ ਵੀ ਕੀਤਾ ਕਹਿੰਦਾ ਦਰਾ ਹੈ ਕਹਿੰਦਾ ਦਵਾਈ ਲੈ ਕੇ ਵੀ ਉਹ ਦੋਸਤ ਦੇ ਘਰ ਹੀ ਰਵਾਂਗੇ ਵੀ ਸਵੇਰੇ ਆਵਾਂਗੇ ਕੋਈ ਲੜਾਈ ਝਗੜਾ ਨਹੀਂ ਨਾ ਨਾ ਲੜਾਈ ਝਗੜਾ ਤਾਂ ਕੁਝ ਵੀ ਨਹੀਂ ਇਹ ਤਾਂ ਬੇਲੇ ਨੇ ਇਹਨਾਂ ਤੋਂ ਕੋਈ ਕੰਮ ਵੀ ਨਹੀਂ ਆਇਆ ਕੁਝ ਨਾ ਆ ਦਵਾਈ ਚੱਲਦੀ ਸੀਗਾ ਰੈਸਟ ਤੇ ਹੀ ਪਾਸੇ ਤਾਂ ਹੀ ਅਸ਼ਾ ਪਤਾ ਵੀ ਕਰਦੇ ਨਹੀਂ ਅਸ਼ਾ ਪਤਾ ਪਹਿਲਾਂ ਕਰਦੇ ਸੀਗੇ ਡਰਿੰਕ ਕਰਦੇ ਸੀ ਇਹ ਇਹ ਨਾਮ ਇਹਨਾਂ ਦਾ ਮੇਰੇ ਨੂੰ ਸੁਣਾ ਦੇ ਮੇਰੀ ਕੀ ਕਰਨਾ ਹੋਈਏ ਘਟਣਾ ਪਤਾ ਨਹੀਂ ਜੀ ਕੱਲ ਸਾਨੂੰ ਦਵਾਈ ਕਹਿ ਕੇ ਮੈਂ ਦਵਾਈ ਲਿਆਵਾਂ ਉੱਕਣ ਆ ਗਿਆ ਜੀ ਤੇ ਕੌਣ ਨੇ ਤੁਹਾਡੇ ਪਿੱਛੇ ਲੜਦੇ ਨੇ ਸਾਲਾ ਲੱਗਦਾ ਜੀ ਕੀ ਨਾਮ ਹੈ ਇਹਨਾਂ ਦਾ ਇਹਦੇ ਨਾਲ ਰਾਮਦਿਲ ਦਿਲਾਰਾ ਜੀ ਕਿੰਨੇ ਕੇ ਜੀ ਹੈਲੋ ਇਹੀ ਮਰ ਗਿਆ 40 ਸਾਲ ਆਈ ਕੋਈ ਲੜਾਈ ਝਗੜਾ ਨਹੀਂ ਕੋਈ ਝਗੜਾ ਨਹੀਂ ਸੀ ਕੁਝ ਨਹੀਂ ਹਾਂ ਇਹ ਤਾਂ ਪੈਸੇ ਲੈ ਕੇ ਆਈ ਕਰੋ ਦਵਾਈ ਨੂੰ ਕੀ ਗੱਲਬਾਤ ਕੀ ਲੱਗਦੀ ਹੈ ਪੂਰੀ ਹਾਂ ਬਸ ਇਹੀ ਹੈ ਨਸ਼ੇ 'ਚ ਨਸ਼ੇ ਦਾ ਹੋਪੀ ਕਿਸ ਚੀਜ਼ ਦਾ ਨਸ਼ਾ ਕਰਦੀ ਸੀ ਬਸ ਆਹੀ ਜਿਹੜਾ ਚੱਲਦਾ ਹੈ ਨਸ਼ੇ ਆਮ ਚੱਲਦਾ ਚਕਰ ਕਿ ਵਿਆਹ ਹੋਇ ਨਹੀਂ ਨਹੀਂ ਜਿਖਵਾਰਾ ਆ ਅੰਤਰੀਕ ਤੇ ਡੱਡ ਬਟਨ ਤੇ ਕੀ ਗੱਲ ਸਰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਰਾਣਾ ਮੰਡੀ ਸਮਰਾਲਾ ਚਾਵਾਂ ਰੂਟ ਤੇ ਇੱਕ ਵਿਅਕਤੀ ਨੇ ਗਲਤਹਾ ਲੈ ਲਿਆ ਦਰਖਤ ਦੇ ਨਾਲ ਉਦੋਂ ਅਸੀਂ ਮੌਕੇ ਤੇ ਪਹੁੰਚੇ ਸੀ ਉਹਦੇ ਵਾਰਿਸ ਵੀ ਆਏ ਹੋਏ ਨੇ ਇੱਥੇ ਤੇ ਬੰਦਾ ਤਿੰਨ ਤਿੰਨ ਮਹੀਨਿਆਂ ਤੋਂ ਇਹਨੂੰ ਪੀ ਲਿਆ ਹੋਇਆ ਸੀ ਦਵਾਈ ਚੱਲਦੀ ਸੀ ਦੀ ਪਰੇਸ਼ਾਨ ਸੀ ਪਰੇਸ਼ਾਨੀ ਦੀ ਵਜ੍ਹਾ ਨਾਲ ਇਹਨੇ ਫਾਹਲੇ 40 ਸਾਲ ਦੀ ਉਮਰ ਇਹਦੀ ਲੇਬਰ ਦਾ ਕੰਮ ਕਰਦਾ ਸੀ ਪਹਿਲਾਂ ਤੇ ਦਿਮਾਗੀ ਪਰੇਸ਼ਾਨ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟیز